ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਬਿਲਕੁਲ ਠੀਕ ਹਾਂ। ਤੇ ਦੋਸਤੋ, ਸਵੇਰ ਦੇ ਵੱਜ ਗਏ ਨੇ ਨੌ ਤੇ ਆਪਾਂ ਉੱਠ ਕੇ ਬੈਠ ਗਏ ਹੋਏ ਆ। ਤੁਸੀਂ ਦੇਖ ਹੀ ਸਕਦੇ ਹੋ, ਬ੍ਰਸ਼ ਵਗੈਰਾ ਕਰ ਲਏ ਹੋਏ ਆ ਤੇ ਤੁਸੀਂ ਮੇਰੀ ਆਵਾਜ਼ 'ਚ ਵੀ ਚੇਂਜ ਦੇਖ ਸਕਦੇ ਹੋ। ਇਹ ਸਾਰਾ ਮੌਸਮ ਚੇਂਜ ਹੋਣ ਦੇ ਕਾਰਨ ਹੋਇਆ ਆ ਤੇ ਮੇਰੀ ਆਵਾਜ਼ ਵੀ ਬਿਲਕੁਲ ਹੋ ਗਈ ਆ ਚੇਂਜ। ਤੇ ਦੋਸਤੋ, ਮੈਂ ਮੰਮੀ ਨੂੰ ਕਿਹਾ ਹੋਇਆ ਚਾਹ ਬਣਾਉਣੇ ਨੂੰ ਤੇ ਮੰਮੀ ਗਏ ਚਾਹ ਬਣਾਉਣ। ਮੈਂ ਕਿਹਾ ਮੰਮੀ, ਪਹਿਲਾਂ ਮੈਨੂੰ ਚਾਹ ਬਣਾ ਕੇ ਦੇ ਦਿਓ, ਫਿਰ ਮੈਂ ਉੱਠਦੀ ਹਾਂ, ਕਰਦੀ ਹਾਂ ਕੰਮ। ਤੇ ਮੰਮੀ ਗਏ ਬਣਾਉਂਦੇ ਪਏ ਆ ਚਾਹ ਤੇ ਉੱਠਦੇ ਆ ਚਾਹ ਪੀਣ ਤੋਂ ਬਾਅਦ ਤੇ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਵਿੱਚ। ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਜੀ ਦੋਸਤੋ, ਸਾਢੇ ਦਸ ਹੋ ਗਏ ਨੇ ਤੇ ਆਪਾਂ ਕਰਦੇ ਪਏ ਆ ਘਰ ਦਾ ਕੰਮ। ਤੁਸੀਂ ਦੇਖ ਸਕਦੇ ਹੋ ਕਸ਼ਿਸ਼ ਲੱਗੀ ਆ ਸ਼ੋਕੇਸ ਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਨ ਤੇ ਬਹੁਤ ਗੰਦ ਸੀਗਾ ਇਹਦੇ ਵਿੱਚ ਵੀ ਤੇ ਉਹ ਵੀ ਸਾਫ਼ ਕਰਦੀ ਪਈ ਆ, ਸਾਰਾ ਕੁਝ ਟਿਕਾਉਂਦੀ ਪਈ ਆ ਸਮਾਨ ਤੇ ਖਲਾਰਾ ਇੱਦਾਂ ਹੀ ਪਿਆ ਆ। ਤੇ ਆਪਾਂ ਹੁਣ ਕਰਦੇ ਪਏ ਆ ਸਫਾਈਆਂ ਤੇ ਅੱਜ ਸਾਨੂੰ ਪਤਾ ਹੀ ਆ ਅੱਜ ਸੰਡੇ ਆ ਤੇ ਮੰਮੀ ਨੇ ਲਾਏ ਹੈਗੇ ਕੱਪੜੇ ਧੋਣ ਨੂੰ। ਮੰਮੀ ਇੱਥੇ ਬੈਠੇ ਨੇ ਤੇ ਆਹ ਦੇਖ ਲਓ ਕੇਕ ਖਾਂਦੀ ਆ। ਲਓ ਜੀ, ਮੰਮੀ ਨੇ ਤਾਂ ਕੱਪੜੇ ਧੋ ਵੀ ਦਿੱਤੇ ਆ, ਹੁਣ ਬਸ ਸੁੱਕਣੇ ਪਾਣੇ ਰਹਿੰਦੇ ਆ ਤੇ ਅੱਧੇ ਮੰਮੀ ਨੇ ਫੈਲਾ ਵੀ ਦਿੱਤੇ ਆ ਤੇ ਨਿਕਲੀ ਹੈਗੀ ਅੱਜ ਧੁੱਪ ਬਹੁਤ ਦਿਨਾਂ ਬਾਅਦ, ਨਹੀਂ ਤਾਂ ਰੋਜ਼ ਹੀ ਮੀਂਹ ਪੈਂਦਾ ਹੁੰਦਾ ਹੈ ਦੋਸਤੋ। ਤੇ ਹੁਣ ਮੈਂ ਵੀ ਲੱਗੀ ਝਾੜੂ ਮਾਰਨ। ਕੀ? ਓ ਹੋ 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 ਦੋਸਤੋ ਦੇਖੋ, ਖਾਈ ਵੀ ਜਾਂਦੀ ਆ ਤੇ ਕਹਿੰਦੀ ਆਂਡਾ ਆ ਵਿੱਚ। ਇਹ ਤਾਂ ਉਹ ਗੱਲ ਹੋ ਗਈ ਆ, ਅਸੀਂ ਨਾ ਚਿਕਨ ਨਹੀਂ ਖਾਂਦੇ ਪਰ ਤਰੀ ਤਰੀ ਖਾ ਲੈਂਦੇ ਆ। ਇਹ ਉਹ ਆ, ਖਾਈ ਵੀ ਚੱਲੋ ਨਾਲੇ ਕਹੀ ਵੀ ਚੱਲੋ ਵਿੱਚ ਆਂਡਾ ਆ ਤੇ ਆਂਡਾ ਨਾ ਖਾ, ਫੇਰ ਤਾਂ ਵਧੀਆ। ਖਾਣਾ ਵੀ ਆ ਫਿਰ ਕਹਿਣਾ ਵੀ, ਫਿਰ ਕਹਿ ਨਾ, ਇੱਕ ਕੰਮ ਕਰ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬੱਦਲ ਫੇਰ ਹੋ ਗਿਆ ਹੈ ਤੇ ਮੀਂਹ ਵਾਲਾ ਮੌਸਮ ਆ ਰਿਹਾ ਹੈ ਵਾਪਸ। ਹੱਲੇ ਬਟ ਸੋਹਣੀ ਧੁੱਪ ਨਿਕਲੀ ਹੋ ਸੀਗੀ ਦੋਸਤੋ, ਫੇਰ ਦੇਖ ਸਕਦੇ ਹੋ ਤੁਸੀਂ ਮੌਸਮ ਇੱਕ ਮਿੰਟ ਦੇ ਅੰਦਰ ਅੰਦਰ ਚੇਂਜ ਹੋ ਜਾਂਦਾ, ਪਤਾ ਵੀ ਨਹੀਂ ਲੱਗਦਾ। ਤੇ ਮੈਂ ਆਈ ਸੀਗੀ ਕੱਪੜੇ ਦੇਖਣ ਕਿਉਂਕਿ ਹਲਕੀਆਂ ਫੁਲਕੀਆਂ ਕਣੀਆਂ ਆ ਜਿਹੜੀਆਂ ਪੈ ਚੁੱਕੀਆਂ ਨੇ ਤੇ ਮੈਂ ਕਿਹਾ ਚਲੋ ਕੱਪੜੇ ਦੇਖ ਆਉਂਦੇ ਆ। ਤੇ ਥੋੜ੍ਹੇ ਥੋੜ੍ਹੇ ਕੱਪੜੇ ਹੁਣ ਪਸੀਜ ਗਏ ਆ, ਗਿੱਲੇ ਹੋ ਗਏ ਆ, ਇਹਨਾਂ ਨੂੰ ਫੇਰ ਸੁਕਾਉਣਾ ਪੈਣਾ ਆ। ਮਤਲਬ ਹੁਣ ਤਾਂ ਦੋਸਤੋ ਹਵਾ ਚੱਲਦੀ ਆ ਥੋੜ੍ਹੀ ਬਹੁਤੀ ਤੇ ਉਸੀ ਨਾਲ ਥੋੜ੍ਹੇ ਬਹੁਤੇ ਕੱਪੜੇ ਜਿਹੜੇ ਸੁੱਕ ਜਾਣੇ ਆ। ਜੇ ਮੀਂਹ ਤੇਜ਼ ਹੋਊਗਾ ਤਾਂ ਫਿਰ ਦੋਸਤੋ ਲਾ ਲਵਾਂਗੇ, ਨਹੀਂ ਤਾਂ ਹੱਲੇ ਤਾਂ ਠੀਕ ਹੀ ਆ। ਬਾਕੀ ਦੇਖਦੇ ਆ, ਹੁਣ ਕੱਪੜੇ ਧੋਤੇ ਸੀਗੇ, ਹੁਣ ਜਲਦੀ ਸੁੱਕਣੇ ਤਾਂ ਹੈ ਨਹੀਂ ਗਏ ਆ। ਤੇ ਆ ਤੁਸੀਂ ਦੇਖ ਸਕਦੇ ਹੋ ਸਾਡੇ ਘਰ ਦੇ ਆਲੇ ਦੁਆਲੇ ਦਾ ਮਾਹੌਲ ਕਿੱਦਾਂ ਜੰਗਲ ਹੋਇਆ ਪਿਆ ਆ, ਕਿਉਂਕਿ ਕਈ ਦਿਨ ਹੋ ਗਏ ਆ ਸਫਾਈਆਂ ਕੀਤੀਆਂ ਨਹੀਂ ਹੈਗੀਆਂ ਆ। ਦੋਸਤੋ ਜ਼ਿਆਦਾ ਆਹ ਜਿਹੜੀਆਂ ਫਲੀਆਂ ਕੱਦੂ ਦੀ ਵੇਲ ਹੁੰਦੀ ਹੈ ਨਾ, ਇਹਨਾਂ ਕਰਕੇ ਜ਼ਿਆਦਾ ਖਲਾਰਾ ਪੈ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ।
ਇੱਧਰ ਬਗਲ 'ਚ ਵੀ ਸਾਰੇ ਪਾਸੇ ਘਾਹ ਉੱਗਿਆ ਪਿਆ। ਦੋਸਤੋ, ਮੀਂਹ ਹੋ ਗਿਆ ਸਟਾਰਟ, ਤੁਸੀਂ ਦੇਖ ਸਕਦੇ ਹੋ। ਇਹ ਮੀਂਹ ਨਹੀਂ ਰੁਕਦਾ। ਕੱਲ੍ਹ ਨੂੰ ਅਸੀਂ ਜਾਣਾ ਸੀਗਾ ਸਕੂਲ, ਬਟ ਇਹ ਮੀਂਹ ਨੇ ਕੰਮ ਖਰਾਬ ਕਰਤਾ। ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ ਮੀਂਹ ਪੈ ਰਿਹਾ ਹੈ। ਆਪਣੇ ਦੋਸਤੋ, ਪੇਪਰ ਵੀ ਸਟਾਰਟ ਆ, ਬਟ ਸਕੂਲੋਂ ਛੁੱਟੀਆਂ ਤੇ ਛੁੱਟੀਆਂ ਹੋਈ ਜਾ ਰਹੀਆਂ ਆ, ਪੜ੍ਹਾਈ ਦਾ ਕੋਈ ਨਾਮੋ ਨਿਸ਼ਾਨ ਨਹੀਂ ਆ। ਤੇ ਆ ਫਲੱਡ ਬਹੁਤ ਆਏ ਹੋਏ ਆ ਤੇ ਪੰਜਾਬ 'ਚ ਮੀਂਹ ਤਾਂ ਰੁਕ ਹੀ ਨਹੀਂ ਰਿਹਾ। ਤੁਸੀਂ ਦੇਖ ਸਕਦੇ ਹੋ, ਮੈਂ ਫੋਨ ਨੂੰ ਬਾਹਰ ਵੀ ਨਹੀਂ ਲਿਜਾ ਸਕਦੀ। ਇੱਥੋਂ ਹੀ ਦੇਖੋ ਦੋਸਤੋ, ਕਿੰਨੀ ਤੇਜ਼ ਬਾਰਿਸ਼ ਹੋ ਰਹੀ ਆ। ਆ ਤੁਸੀਂ ਦੇਖ ਸਕਦੇ ਹੋ, ਦੇਖੋ। ਤੇ ਮੇਰਾ ਫੋਨ ਦੋਸਤੋ ਥੋੜਾ ਜਿਹਾ ਗਿੱਲਾ ਹੋ ਹੀ ਗਿਆ, ਫਿਰ ਵੀ ਠੰਡੀਆਂ ਠੰਡੀਆਂ ਪਾਣੀ ਦੀਆਂ ਬੂੰਦਾਂ ਪੈਂਦੀਆਂ ਹੱਥ ਤੇ, ਮਜ਼ਾ ਹੀ ਆ ਗਿਆ। ਜੀ ਦੋਸਤੋ, ਮੀਂਹ ਪੈਂਦਾ ਸੀ ਤੇ ਕਸ਼ਿਸ਼ ਲੈ ਆਈ ਆ ਪੋਟੈਟੋ ਚਿਪਸ ਬਣਾ ਕੇ। ਤੁਸੀਂ ਦੇਖ ਸਕਦੇ ਹੋ, ਫਿੰਗਰ ਇਹ ਬਣਾ ਕੇ ਲੈ ਕੇ ਆਈ ਆ। ਇਹਨੂੰ ਬੁਖਾਰ ਚੜਿਆ ਤਾਂ ਵੀ ਇਹ ਚੱਲ ਗਈ ਕੁਕਿੰਗ ਨੂੰ। ਤੇ ਦੋਸਤੋ, ਇਹਨੂੰ ਕੁਕਿੰਗ ਬਹੁਤ ਪਸੰਦ ਆ, ਬਟ ਇਦਾਂ ਦੀਆਂ ਅਟਰਮ ਪਟਰਮ ਚੀਜ਼ਾਂ ਬਣਾਉਣੇ ਨੂੰ। ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਦੇਖਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗ ਰਹੇ ਆ, ਕ੍ਰਿਸਪੀ ਵੀ ਲੱਗ ਰਹੇ ਆ, ਤੁਸੀਂ ਦੇਖ ਸਕਦੇ ਹੋ। ਸਿੰਪਲ ਖਾਣ 'ਚ ਮਜ਼ਾ ਨਹੀਂ ਆ ਰਿਹਾ ਸੀ ਤੇ ਕਸ਼ਿਸ਼ ਕਹਿੰਦੀ ਦਹੀਂ ਨਾਲ ਖਾ ਕੇ ਦੇਖਦੇ, ਤੇ ਦਹੀਂ ਨਾਲ ਤਾਂ ਦੋਸਤੋ ਨਜ਼ਾਰਾ ਹੀ ਵੱਜ ਗਿਆ। ਇੰਨੇ ਟੇਸਟੀ ਲੱਗ ਰਹੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗ ਰਹੇ ਨੇ ਦਹੀਂ ਨਾਲ। ਹਾਂਜੀ ਦੋਸਤੋ, ਸ਼ਾਮ ਦੇ ਵੱਜ ਗਏ ਨੇ ਸਾਢੇ ਛੇ, ਤੁਸੀਂ ਦੇਖ ਸਕਦੇ ਹੋ, ਤੇ ਬਾਹਰ ਮੀਂਹ ਹੋ ਗਿਆ ਸਟਾਪ। ਇਹ ਮੀਂਹ ਘੰਟੇ ਲਈ ਪਿਆ ਸੀਗਾ ਤੇ ਉਸ ਤੋਂ ਬਾਅਦ ਰੁਕ ਗਿਆ ਸੀਗਾ ਦੋਸਤੋ। ਹੁਣ ਤੁਸੀਂ ਦੇਖ ਸਕਦੇ ਹੋ ਮੌਸਮ ਬਿਲਕੁਲ ਸਾਫ਼ ਹੋ ਗਿਆ ਆ ਫਿਲਹਾਲ, ਤੇ ਮੌਸਮ ਜਦੋਂ ਵੀ ਚੇਂਜ ਹੁੰਦਾ ਕੁਝ ਪਤਾ ਨਹੀਂ ਲੱਗਦਾ। ਤੇ ਦੋਸਤੋ, ਮੰਮੀ ਗਏ ਹੋਏ ਆ ਕਿਤੇ ਕਿਤੇ ਕੰਮ ਸੀਗਾ ਮੇਰੇ ਮੰਮਾ ਨੂੰ, ਮੰਮਾ ਉੱਧਰ ਗਏ ਆ। ਤੇ ਮੈਂ ਦੋਸਤੋ ਲੱਗੀ ਹਾਂ ਹੁਣ ਬਣਾਉਣ ਰਾਤ ਦਾ ਡਿਨਰ ਰੈਡੀ ਕਰਨ, ਕਿ ਮਤਲਬ ਮੰਮੀ ਨੇ ਦਾਲ ਭੇਤੀ ਹੋਈ ਸੀਗੀ, ਜੋ ਕਿ ਦਾਲ ਵਾਲੀ ਕੜੀ ਅਸੀਂ ਬਣਾਉਂਦੇ ਹੁੰਦੇ ਆ ਸਾਲਣ, ਉਹੀ ਮੈਂ ਦੋਸਤੋ ਬਣਾਉਣ ਲੱਗੀ। ਬਟ ਮੈਨੂੰ ਬਣਾਉਣਾ ਨਹੀਂ ਆਉਂਦਾ ਹੈਗਾ, ਫਿਰ ਵੀ ਮੈਂ ਟਰਾਈ ਕਰੂੰਗੀ। ਜਿੰਨਾ ਕੁ ਮੰਮੀ ਨੂੰ ਦੇਖ ਦੇਖ ਕੇ ਸਿੱਖਿਆ ਆ, ਉਨਾ ਕੁ ਹੀ ਬਣਾਉਂਦੇ ਆ। ਤੇ ਥੋੜ੍ਹੀ ਜਿਹੀ ਰੱਜੀ ਦੀ ਹੈਲਪ ਲੈਂਦੇ ਆ ਕਿ ਆ ਜਾਵੇ ਮੇਰੇ ਨਾਲ, ਥੋੜ੍ਹੀ ਹੈਲਪ ਕਰੇ, ਜੇ ਕੁਛ ਵਿਗੜੂਗਾ ਇਹਦੇ ਵੀ ਨਾਲ ਹੀ ਵੱਜਣੀ ਆ। ਆ ਜਾ ਰੱਜੀ, ਆ ਜਾਓ ਸਾਲਣ। ਚਲੋ ਮੇਰੇ ਨਾਲ ਸਾਲਣ ਬਣਾਓ ਤੁਸੀਂ ਵੀ ਕੇ ਸਾਥੀ, ਤੇ ਚਪੇੜਾ ਵੱਜੂਗੀ, ਇਕੱਠੇ ਖਾਵਾਂਗੇ।
ਬਸ ਕਰ।
ਚਲ ਚਲੋ ਜੀ, ਰੱਜੀ ਹੁਣ ਮੇਰੇ ਨਾਲ ਪੂਰਾ ਪੂਰਾ ਸਾਥ ਦਊਗੀ ਸਾਲਣ ਨੂੰ ਵਿਗਾੜਨ ਵਿੱਚ। ਕੋਈ ਨਹੀਂ ਦੋਸਤੋ, ਜਿੰਨਾ ਦੇਖਿਆ ਮੰਮੀ ਤੋਂ ਬਣਾ ਕੇ ਦੇਖਦੇ ਆ। ਤੇ ਆਹ ਦੇਖੋ, ਇਹਦੇ ਵਿੱਚ ਸਾਲਣ ਆ। ਲਓ ਜੀ ਦੋਸਤੋ, ਇਹਨੂੰ ਮੈਂ ਧੋ ਲਿਆ ਆ ਤੇ ਇਹਨੂੰ ਪਲੀਜ਼ ਪਲੀਜ਼ ਇਹਨੂੰ ਇਗਨੋਰ ਕਰਿਓ। ਇਹ ਟੁੱਟ ਗਈ ਆ ਤੇ ਹਲੇ ਤੱਕ ਠੀਕ ਨਹੀਂ ਹੋਈ ਆ ਤੇ ਨਵੀਂ ਲੈਣੀ ਪੈਣੀ ਆ। ਨਵੀਂ ਪਈ ਆ ਉਹਦੇ ਵਿੱਚ, ਪੇਟੀ ਵਿੱਚ ਪਈ ਆ, ਪਰ ਮੰਮੀ ਨੇ ਕੱਢਣੀ ਨਹੀਂ ਜਦੋਂ ਤੱਕ ਇਹਦੀ ਆ ਵੀ ਡੰਡੀ ਟੁੱਟ ਨਹੀਂ ਜਾਂਦੀ, ਇਹ 'ਚ ਚੈਬ ਨਹੀਂ ਪੈ ਜਾਂਦਾ, ਹੋਰ ਚੈਬ ਨਹੀਂ ਪੈ ਜਾਂਦੇ। ਉੱਦਾਂ ਤਾਂ ਪਈ ਹੋਈ ਆ, ਜੇ ਹੋਰ ਚੈਬ ਨਹੀਂ ਪੈ ਜਾਂਦੇ ਜਦ ਤੱਕ ਮੰਮੀ ਨੇ ਕੱਢਣੀ ਨਹੀਂ। ਤੇ ਤੇ ਦੋਸਤੋ, ਇਹਨੂੰ ਮੈਂ ਧੋ ਲਿਆ ਆ। ਇਹਨੂੰ ਮੈਂ ਇੰਨਾ ਧੋਤਾ, ਇੰਨਾ ਧੋਤਾ, ਇੰਨਾ ਧੋਤਾ ਕਿ ਜਿੰਨਾ ਧੋਤਾ ਜਾ ਸਕਦਾ ਸੀ। ਹੁਣ ਇਹਨੂੰ ਆਪਾਂ ਬਣਾਉਂਦੇ ਆ। ਇਹਨੂੰ ਪਹਿਲਾਂ ਆਪਾਂ ਗ੍ਰਾਈਂਡ ਕਰਨਾ ਆ ਮਸ਼ੀਨ ਵਿੱਚ। ਦੀਆਂ ਪੁਰਾਣੀ ਮਸ਼ੀਨ ਆਪਾਂ ਰੱਖ ਲਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇਹਦੇ ਹਾਲਾਤ ਕੁਛ ਬਾਹਲੇ ਸਹੀ ਨਹੀਂ ਹੈਗੇ ਆ। ਤੇ ਇਹਦੇ ਜੱਗ ਚੱਕਦੇ ਆ। ਇਹਦਾ ਜੱਗ ਤਾਂ ਦੋਸਤੋ ਮਿਲ ਗਿਆ ਆ, ਪਰ ਇਹਦਾ ਉੱਪਰਲਾ ਢੱਕਣ ਪਤਾ ਨਹੀਂ ਕਿੱਥੇ ਆ, ਤੇ ਉਹ ਵੀ ਲੱਭਦੇ ਆ। ਜਿਹਦੀ ਲੋੜ ਨਹੀਂ ਉਹ ਮੂਹਰੇ ਹੀ ਆ, ਜਿਹਦੀ ਲੋੜ ਆ ਉਹ ਲੱਭਦਾ ਹੀ ਨਹੀਂ। ਹੁਣ ਕਿੱਥੋਂ ਲੱਭੀਏ? ਨਾਕਾਮ ਕੋਸ਼ਿਸ਼ ਇਹਦੇ ਢੱਕਣ ਲੱਭਣ ਨੂੰ, ਮੈਨੂੰ ਤਾਂ ਦੋਸਤੋ ਲੱਭਾ ਨਹੀਂ ਆ। ਰੱਜੀ, ਤੁਸੀਂ ਟਰਾਈ ਕਰੋ, ਲੱਭੋ ਲੱਭੋ, ਮੈਂ ਤਾਂ ਲੱਭ ਲਿਆ। ਓ
ਵੜੋ।
ये इसको मिल गया, ये इसको मिल गया इसका ढक्कन।
ਚੱਲ।
ਇਹਨੂੰ ਹੁਣ ਇਹਦੇ ਵਿੱਚ ਟ੍ਰਾਂਸਫਰ ਕਰਦੇ ਆ
अपने सुंदर सुंदर हाथों से
ਆਪਣੇ ਸੁੰਦਰ ਸੁੰਦਰ ਹੱਥੋਂ ਸੇ। ਆਹ ਦੇਖੋ ਦੋਸਤੋ, ਮੈਂ ਮਹਿੰਦੀ ਲਾਈ। ਆਹਾ, ਵਧੀਆ ਹੈ ਨਾ?
मेहंदी लगा के रखना।
ਇੰਨੀ ਕੀ ਪੀਸ ਕੇ ਦੇਖਦੇ ਆ ਪਹਿਲਾਂ ਕੀ ਰਿਜ਼ਲਟ ਮਿਲਦਾ। ਲਓ ਇਹਦਾ ਢੱਕਣ। ਜੈ ਮਾਂ ਭਵਾਨੀ। ਆਹ ਨਹੀਂ ਚਲਾਇਆ, ਇੰਨੇ ਵੀ ਮਨਹੂਸ ਨਹੀਂ ਹੈਗੇ ਅਸੀਂ। ਓਏ, ਇਹ ਹੱਲੇ ਪੂਰੀ ਤਰ੍ਹਾਂ ਨਹੀਂ ਹੋਈ ਆ, ਇੱਕ ਵਾਰੀ ਫੇਰ ਟਰਾਈ ਕਰਦੇ ਹੋਏ। I think ਇਹਨੂੰ ਥੋੜਾ ਪਾਣੀ ਚਾਹੀਦਾ। ਪਾਣੀ ਲੈਂਦੇ ਹੋਏ ਇਹਦੇ ਵਿੱਚ ਪਾਵਾਂਗੇ ਪਾਣੀ।
ਗੱਪ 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 ਗੱਪ।
ਜ਼ਿਆਦਾ ਹੋ ਗਿਆ I think so. ਯੇ ਫਾਈਨਲੀ ਹੋ ਗਿਆ। ਵੰਸ ਮੋਰ, ਵੰਸ ਮੋਰ। ਹੋ ਗਿਆ ਹੈ।
ਸਾਈਡਾਂ ਤੇ ਤਾਂ ਹੱਲੇ ਰਹਿੰਦਾ ਆ।
ਸਾਈਡਾਂ ਤੋਂ ਕੋਈ ਨਹੀਂ। ਇਹ ਹੈਗਾ ਫੌਜੀਆਂ ਦਾ ਜਿਹੜਾ ਹੁੰਦਾ ਆ ਉਹ ਕੀ ਕਹਿੰਦੇ ਹੁੰਦੇ ਉਹਨੂੰ, ਹੈਲਮਟ। ਥੋੜਾ ਹਲਕਾ ਹੀ ਆ ਤੇ ਇਹਨੂੰ ਆਪਾਂ ਕੱਢਦੇ ਹੁਣ। What is this? Yeah. ਇਹਦੀ ਜ਼ਰੂਰਤ ਹੈ।
ਗੇਵਰ ਦੀ ਪੂਰੀ ਸ਼ੇਪ ਬਣ ਗਈ।
ये देखिए दोस्तों, ये देखिए दोस्तों, पेस्ट बनके हो गया है तैयार।
ਚੰਗੀ ਤਰ੍ਹਾਂ ਕੱਢਣਾ, ਹਲੇ ਤਾਂ ਵੈਸੇ ਹੋਰ ਕਰਨਾ। ਇਹਨੂੰ ਫੇਰ ਸੈੱਟ ਕਰ ਦੇਣੇ ਵਿੱਚ। ਫੇਰ ਲਓ ਦਾਲ, ਪਾਓ ਇਹਦੇ ਵਿੱਚ। ਇਸ ਦੂਜੀ ਵਾਰੀ ਪੇਸਟ ਹੋ ਗਿਆ ਤਿਆਰ ਬਾय your favourite ਮੁਟਿਆਰ। ये मम्मी आ गए हैं दोस्तों। ਸਟੈਪ ਬਾय ਸਟੈਪ ਦੋਸਤੋ ਸਭ ਕੁਝ ਕਰੀ ਜਾਣਾ ਆ, ਜਿੱਦਾਂ ਜਿੱਦਾਂ ਮੰਮੀ ਕਰਦੇ ਹੁੰਦੇ ਆ ਉੱਦਾਂ ਹੀ ਕਰੀ ਜਾਣਾ ਆ। ਮੰਮੀ ਆ ਗਏ ਆ, ਪਰ ਮੰਮੀ ਨੇ ਆਪਣੀ ਡਿਊਟੀ ਨਹੀਂ ਲਈ ਆ ਤੇ ਇਹ ਹੁਣ ਮੈਨੂੰ ਹੀ ਕਰਨਾ ਪੈਣਾ। ਆ ਦੇਖੋ ਦੋਸਤੋ, ਹੱਲੇ ਸਿਰਫ ਦਾਲ ਹੀ ਪੀਸੀ ਆ ਤੇ ਰਸੋਈ 'ਚ ਖਲਾਰਾ ਤੁਸੀਂ ਦੇਖ ਸਕਦੇ ਹੋ ਪਾ ਦਿੱਤਾ ਹੈ, ਦਾਲ ਖਲਾਰਤੀ ਆ ਪੂਰੀ ਤਰ੍ਹਾਂ। ਦੋਸਤੋ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਮੰਮੀ ਆ ਗਏ ਆ, ਪਰ ਮੰਮੀ ਨੇ ਨਾ ਆਪਣੀ ਡਿਊਟੀ ਲੈਣ ਤੋਂ ਇਨਕਾਰ ਕਰਤਾ ਸਾਫ਼ ਮੇਰੇ ਮੂੰਹ ਤੇ।
ਦੋਸਤੋ, ਪੁੱਛੋ ਅਸੀਂ ਕੁਛ ਖਾਣਾ ਪਿਆ।
ਮੈਂ ਤਾਂ ਮੈਂ ਦੱਸਦੀ। ਤੇ ਦੋਸਤੋ, ਅਸੀਂ ਨੱਚਦੇ ਤਾਂ ਪਏ ਸੀ ਕਿਉਂਕਿ ਹੁਣ ਸਾਨੂੰ ਸਾਲਣ ਨਹੀਂ ਬਣਾਉਣਾ ਪੈਣਾ। ਯੇ ਮਿਸ਼ਨ ਕੰਪਲੀਟ, ਮਿਸ਼ਨ ਕੰਪਲੀਟ। ਅਸੀਂ ਨਾ ਰਸੋਈ 'ਚ ਤੁਹਾਨੂੰ ਪਤਾ ਸਾਲਣ ਬਣਾਉਂਦੇ ਸੀ, ਪਰ ਕਰਤਾ ਸੀ ਕਾਂਡ ਤੇ ਪਕੌੜੇ ਬਣਾਤੇ, ਮਸਾਲੇ ਵਿੱਚ ਜ਼ਿਆਦਾ ਹੀ ਲੂਣ ਪਾਤਾ ਤੇ ਉਹ ਮੰਮੀ ਨੇ ਟੇਸਟ ਕਰ ਲਿਆ ਤੇ ਮੰਮੀ ਨੂੰ ਪਤਾ ਲੱਗ ਗਿਆ ਕਿ ਬਰਬਾਦੀ ਤਾਂ ਹੋ ਹੀ ਗਈ ਹੈ। ਤੇ ਹੁਣ ਮੰਮੀ ਆਪ ਹੀ ਸੈੱਟ ਕਰਦੇ ਪਏ ਆ ਤੇ ਮੰਮੀ ਬਣਾਉਂਦੇ ਪਏ ਹੁਣ ਆਪ ਹੀ ਸਾਲਣ, ਤੇ ਆਪਾਂ ਤਾਂ ਉੱਧਰ ਕਾਂਡ ਕੁੰਡ ਕਰਕੇ ਆ ਗਏ ਇੱਧਰ। ਤੇ ਦੋ ਗਾਲਾਂ ਮੈਂ ਵੀ ਸੁਣ ਲਈਆਂ, ਦੋ ਗਾਲਾਂ ਇਹਨੇ ਵੀ ਸੁਣ ਲਈਆਂ, ਕਿਉਂਕਿ ਦੋਸਤੋ ਦੋਨਾਂ ਨੇ ਬਰਾਬਰ ਬਰਾਬਰ ਉਹ ਕੀਤਾ ਸੀਗਾ ਕਾਂਡ ਤੇ ਇਹ ਹੱਲੇ ਵੀ ਨੱਚੀ ਜਾਂਦੀ ਆ। ਤੇ ਤਾਂ ਕਰਕੇ ਦੋਸਤੋ ਦੋ ਗਾਲਾਂ ਇਹਨੂੰ ਪਈਆਂ, ਦੋ ਗਾਲਾਂ ਮੈਨੂੰ। ਅਸੀਂ ਖਾ ਪੀ ਕੇ ਮਤਲਬ ਗਾਲਾਂ ਐਨ ਟੈਕ ਕੇ ਬਹਿ ਗਏ ਆਪਣੀ ਜਗ੍ਹਾ ਤੇ। ਹੁਣ ਨਹੀਂ ਅਸੀਂ ਜਾਣਾ ਕਿਚਨ 'ਚ ਕਿਉਂਕਿ ਮੰਮੀ ਨੂੰ ਗੁੱਸਾ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਆ। ਤੇ ਮੈਂ ਮਤਲਬ ਥੋੜ੍ਹੇ ਪਿਆਰ ਨਾਲ ਵੀਡੀਓ ਬਣਾਉਣ ਜਾਊਂਗੀ ਮੰਮੀ ਕੋਲ ਅਤੇ ਤੁਹਾਨੂੰ ਦਿਖਾਊਂਗੀ ਸਾਲਣ ਕਿੱਦਾਂ ਬਣਦਾ ਆ। ਅਤੇ ਮਿਲਦੇ ਹੁਣ ਤੁਹਾਨੂੰ ਥੋੜ੍ਹੀ ਦੇਰ ਵਿੱਚ। ਅਤੇ ਕਿਉਂਕਿ ਮੰਮੀ ਦਾ ਗੁੱਸਾ ਹਜੇ ਬਹੁਤ ਹਾਈ ਹੈ, ਜਦੋਂ ਮੰਮੀ ਦਾ ਥੋੜ੍ਹਾ ਗੁੱਸਾ ਲੋ ਹੋ ਜਾਊਗਾ ਉਦੋਂ ਮੈਂ ਜਾਣਾ ਰਸੋਈ 'ਚ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਦੋ ਸੁਣਨੀਆਂ ਉਹਦੀਆਂ ਚਾਰ ਹੋ ਜਾਣੀਆਂ ਹੈਗੀਆਂ। ਤਾਂ ਕਰਕੇ ਮੈਂ ਥੋੜ੍ਹੀ ਦੇਰ ਬਾਅਦ ਜਾਵਾਂਗੀ ਅਤੇ ਤੁਸੀਂ ਮੇਰੇ ਵਲੋਗ ਨਾਲ ਇੱਦਾਂ ਹੀ ਬਣੇ ਰਹੋ। ਦੋਸਤੋ, ਮੈਨੂੰ ਤੇ ਰੱਜੀ ਨੂੰ ਹੁਣ ਇਹ ਲੱਗਦਾ ਕਿ ਸਾਨੂੰ ਰਸੋਈ 'ਚ ਜਾ ਕੇ ਵੀਡੀਓ ਬਣਾਉਣੀ ਚਾਹੀਦੀ ਆ ਤੇ ਹੁਣ ਅਸੀਂ ਚੱਲਦੇ ਹਾਂ। ਰੱਜੀ ਜਾਊਗੀ ਪਹਿਲਾਂ। ਚੱਲ ਜਾ ਜਾਓ।
ਦੋਸਤੋ ਦੋਸਤੋ ਫੇਰ ਬਚ ਗਏ, ਮੰਮੀ ਨੂੰ ਫੋਨ ਆ ਗਿਆ ਮਾਸੀ ਦਾ ਇਟਲੀ ਤੋਂ। ਯੇ ਚਲੋ ਹੁਣ ਆਪਾਂ ਬਣਾਉਂਦੇ ਆ ਪਕੌੜੇ ਤੇ ਇਹਦੇ ਵਿੱਚ ਹੀ ਅਸੀਂ ਲੂਣ ਜ਼ਿਆਦਾ ਪਾਤਾ ਆ।
ਦੀਦੀ ਚੋਰੀ।
ਤੇ ਇਹਨੂੰ ਚੱਕਦੇ ਆ। ਨੋ, ਮੰਮੀ ਨੇ ਹੋਰ ਗਾਲਾਂ ਪੜੀ, ਪਤਾ ਲੱਗ ਜਾਣਾ ਮੰਮੀ ਨੂੰ।
ਇੱਕ ਨਾ ਕੀ ਹੋ ਜਾਣਾ।
ਇਹਨੂੰ ਦੋਸਤੋ ਪਲਟਾ ਦਿੰਦੇ ਆ, ਪਕੌੜੇ ਬਣਦੇ ਪਏ ਆ ਇਹਦੇ।
ਮੈਂ ਜਾਵਾਂਗੀ, ਮੰਮੀ ਆ ਗਈ।
ਇਹਨੂੰ ਫਿਰ ਦਾਲ ਵਿੱਚ ਪਾਉਣਾ, ਜਿੱਦਾਂ ਕੜ੍ਹੀ ਦੇ ਪਕੌੜੇ, ਕੜ੍ਹੀ 'ਚ ਪਕੌੜੇ ਬਣਾ ਕੇ ਪਾਈਦੇ ਆ, ਉੱਦਾਂ ਹੀ ਦਾਲ 'ਚ ਹੀ ਦਾਲ ਨੂੰ ਪੀਸ ਕੇ ਦਾਲ ਦੇ ਪਕੌੜੇ ਬਣਾ ਕੇ ਦਾਲ ਵਿੱਚ ਹੀ ਪਾਣੇ ਆ, ਉਹਨੂੰ ਕਹਿ ਦਿੰਦੇ ਸਾਲਣ। ਸਿੰਪਲ ਸਪਸ਼ਟ ਭਾਸ਼ਾ। ਮਤਲਬ ਇਹ ਮਤਲਬ ਜਿਹੜੀ ਦੂਜੀ ਕੜ੍ਹੀ ਹੁੰਦੀ ਆ ਉਹਦੇ ਵਿੱਚ ਕੀ ਕੀਤਾ ਜਾਂਦਾ ਆ, ਇਹ ਲੱਸੀ ਦੀ ਕੜ੍ਹੀ ਬਣਾਈ ਜਾਂਦੀ ਆ ਤੇ ਇਹਦੇ ਵਿੱਚ ਦਾਲ ਲਈ ਜਾਂਦੀ ਆ, ਹੋ ਦਾਲ ਲਈ ਜਾਂਦੀ ਆ, ਦਾਲ ਨੂੰ ਪੀਸਿਆ ਲਿਆ ਪੀਸ ਲਿਆ ਜਾਂਦਾ ਜਿੱਦਾਂ ਮੈਂ ਪੀਸਿਆ ਸੀ। ਫਿਰ ਮਸਾਲੇ 'ਚ ਪਾ ਕੇ, ਪਾਪਾ ਆ ਗਏ ਦੋਸਤੋ, ਮਸਾਲੇ 'ਚ ਪੀਸ ਕੇ ਉਸੀ ਦਾਲ ਦੇ ਪਕੌੜੇ ਬਣਾ ਕੇ ਉਸੀ ਦਾਲ ਦੀ ਕੜ੍ਹੀ ਵਿੱਚ ਪਾ ਦਿੱਤੀ ਜਾਂਦੀ ਹੈ। ਮਤਲਬ ਟੋਟਲੀ ਦਾਲ, ਕੋਈ ਚੇਂਜ ਨਹੀਂ, ਨੋ ਚੇਂਜ। ਸੋ ਦਾਲ ਵਾਲੀ ਕੜ੍ਹੀ ਇਹਨੂੰ ਹੀ ਕਹਿੰਦੇ ਆ ਕੜ੍ਹੀ। ਤੇ ਇਹਨੂੰ ਹੁਣ ਪਕੌੜੇ ਹੋ ਲੈਣ ਦਿੰਦੇ ਆ। ਤੇ ਹੁਣ ਇਹ ਪਕੌੜੇ ਜ਼ਿਆਦਾ ਵਿਗੜ ਨਾ ਜਾਣ, ਇਸ ਕਰਕੇ ਇਹਨਾਂ ਨੂੰ ਇੱਥੇ ਹੀ ਛੱਡ ਕੇ ਚੱਲਦੇ ਆ ਆਪਾਂ ਥੋੜ੍ਹੇ ਜਿਹੇ ਬਾਹਰ।
ਮੰਮੀ ਆ ਗਈ, ਭਾਗਾ।
ਏ ਰੱਜੀ ਪਾਪੀ ਮਨ ਦਾ ਕੀ ਕਰੀਏ?
ਚੱਕ ਲਾ ਇੱਕ ਅੱਧਾ, ਕੋਈ ਨਹੀਂ, ਇੱਕ ਇੱਕ।
ਚੱਲ ਇੱਕ ਇੱਕ ਲੈ ਲੈਂਦੇ ਹਾਂ ਨਾ, ਇੱਕ ਚੱਲ ਤੂੰ ਇੱਕ ਤੂੰ ਲੈ ਲੈ, ਇੱਕ ਮੈਂ। ਮੈਨੂੰ ਵੀ ਦੇ ਦੇ, ਆਪ ਲੈ ਲੈ।
ਮੈਂ ਆਪਣੇ ਲਈ ਆ ਲੈਣਾ ਥੋੜਾ ਬੜਾ ਸਾਈਜ਼।
ਹਾਂ, ਮੰਮੀ ਨੂੰ ਪਤਾ ਲੱਗ ਗਿਆ ਨਾ। ਚਲੋ ਜੀ ਦੋਸਤੋ, ਬਣ ਗਏ ਪਕੌੜੇ, ਕੱਢ ਲੈਂਦੇ ਇਹਨਾਂ ਨੂੰ, ਦੂਜੀ ਕੜਾਹੀ 'ਚ ਟਰਾਂਸਫਰ ਕਰਦੇ ਹਾਂ। ਤੇ ਮੌਸਮ ਕਰਕੇ ਮੇਰੀ ਆਵਾਜ਼ 'ਚ ਆਇਆ ਹੈਗਾ ਬਹੁਤ ਜ਼ਿਆਦਾ ਚੇਂਜ। ਮੰਮੀ ਫਿਲਹਾਲ ਹਾਲੇ ਬਾਹਰ ਹੀ ਆ ਕਿਉਂਕਿ ਮੇਰੇ ਮਾਸੀ ਜੀ ਦਾ ਫੋਨ ਚੱਲ ਰਿਹਾ। ਉਹ ਤੇਰੀ ਲੂ ਹੋ ਗਿਆ। ਓ ਨੋ, ਹੋਰ ਕਟਾਪਾ ਪੈਣਾ। ਹੁਣ ਮਾੜਾ ਜਿਹਾ ਮੰਮੀ ਤੋਂ ਪੁੱਛ ਲੈਂਦੇ ਹਾਂ ਤੋਂ ਅੱਗੇ ਕੀ ਕਰਨਾ ਹੈ। ਲਓ ਜੀ ਦੋਸਤੋ, ਮਸਾਲਾ ਪਾ ਦਿੱਤਾ ਮੰਮੀ ਨੇ ਜਿਹੜਾ ਪੀਸਿਆ ਸੀਗਾ, ਜੋ ਕਿ ਮੈਂ ਨਹੀਂ ਦਿਖਾ ਪਾਈ, ਤੁਹਾਨੂੰ ਪਤਾ ਹੀ ਸੀ ਉਹਦਾ ਰੀਜ਼ਨ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ ਉਹ ਤੁਹਾਡੀ
ਲਓ ਜੀ, ਦਾਲ ਵੀ ਪਾਤੀ ਆ ਮਸਾਲੇ ਦੇ ਵਿੱਚ ਤੇ ਮਿਕਸ ਕਰਕੇ ਇਹਨੂੰ ਹੁਣ ਚੰਗੀ ਤਰ੍ਹਾਂ ਫਰਾਈ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ।
ਲੋ ਜੀ ਦੋਸਤੋ, ਡਿਨਰ ਹੋ ਗਿਆ ਰੈਡੀ। ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਸਾਲਨ ਥੋੜ੍ਹਾ ਜਿਹਾ ਲਿਆ ਕਿਉਂਕਿ ਮੈਨੂੰ ਇਹ ਪਸੰਦ ਵੀ ਨਹੀਂ ਹੈਗਾ। ਇਹਦੇ ਸਿਰਫ ਪਕੌੜੇ ਪਸੰਦ ਆ, ਬਟ ਜਿਨ੍ਹਾਂ ਵਿੱਚ ਮੈਂ ਲੂਣ ਜ਼ਿਆਦਾ ਕਰਤਾ, ਇਸ ਕਰਕੇ ਥੋੜ੍ਹਾ।
ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ ਦਸ ਤੇ ਆਪਾਂ ਡਿਨਰ ਕਰਕੇ ਹੋ ਗਏ ਆ ਬਿਲਕੁਲ ਫ੍ਰੀ। ਡਿਨਰ ਵਿੱਚ ਤੁਹਾਨੂੰ ਪਤਾ ਹੀ ਆ, ਮੈਂ ਤੇ ਰੱਜੀ ਨੇ ਮਿਲ ਕੇ ਸਾਲਣ ਬਣਾਇਆ ਸੀ, ਜਿਹਦੇ ਵਿੱਚ ਅਸੀਂ ਲੂਣ ਜ਼ਿਆਦਾ ਕੁਛ ਪਾਤਾ ਸੀਗਾ ਤੇ ਉਹੀ ਮੰਮੀ ਨੇ ਬਾਅਦ 'ਚ ਉਹਨੂੰ ਸੈੱਟ ਕੀਤਾ ਸੀਗਾ ਜ਼ਿਆਦਾ, ਮਤਲਬ ਹੋਰ ਦਾਲ ਪੀਸ ਕੇ ਪਕੌੜੇ ਵਾਲੇ ਸਾਲਣ 'ਚ ਮਿਲਾ ਕੇ ਫਿਰ ਮਤਲਬ ਲੂਣ ਦਾ ਬੈਲੈਂਸ ਜਿਹੜਾ ਸੀਗਾ ਉਹ ਮੰਮੀ ਨੇ ਠੀਕ ਕੀਤਾ ਤੇ ਮੰਮੀ ਨੇ ਪਕੌੜੇ ਬਣਾਏ ਤੇ ਉਹ ਵੀ ਮੇਰੇ ਕੋਲ ਥੋੜ੍ਹੇ ਜਿਹੇ ਜਲ ਗਏ ਸੀ, ਤੁਸੀਂ ਦੇਖ ਹੀ ਲਏ। ਤੇ ਉਹ ਵੀ ਦੋਸਤੋ ਬਣਾ ਬਣੂ ਕੇ ਖਾ ਪੀ ਕੇ ਬਿਲਕੁਲ ਹੋ ਗਿਆ ਵਿਹਲੇ, ਤੁਸੀਂ ਦੇਖ ਸਕਦੇ ਹੋ। ਤੇ ਕੱਲ੍ਹ ਨੂੰ ਅਸੀਂ ਜਾਣਾ ਸੀਗਾ ਸਕੂਲ, ਬਟ ਸਕੂਲ ਵਾਲਿਆਂ ਨੇ ਕਰ ਦਿੱਤੀ ਹੈਗੀ ਆ ਛੁੱਟੀ, ਤੇ ਕਿਉਂਕਿ ਦੋਸਤੋ ਕੱਲ੍ਹ ਨੂੰ ਵੀ ਸ਼ਾਇਦ ਮਤਲਬ ਮੀਂਹ ਪਵੇ, ਤਾਂ ਕਰਕੇ ਉਹਨਾਂ ਨੇ ਛੁੱਟੀ ਕਰਤੀ ਹੈ ਤੇ ਸਾਡੇ ਨੌ ਤਰੀਕ ਤੋਂ ਬਾਅਦ ਲੱਗਣੇ ਹੈਗੇ ਰੈਗੂਲਰ ਸਕੂਲ। ਤੇ ਕੱਲ੍ਹ ਨੂੰ ਫੇਰ ਦੋਸਤੋ ਛੁੱਟੀ ਹੋ ਗਈ, ਸਕੂਲ ਜਾਣ ਦਾ ਕੋਈ ਮਤਲਬ ਹੈ ਨਹੀਂ, ਮਤਲਬ ਸਕੂਲੇ ਜਾਣਾ ਨਹੀਂ ਹੈਗਾ, ਸਕੂਲ ਕਲੋਜ਼ ਆ ਕੱਲ੍ਹ ਨੂੰ। ਤੇ ਰੱਜੀ ਸੀਗੀ ਮਾਂਜਦੀ ਭਾਂਡੇ, ਕਿਉਂਕਿ ਤੁਹਾਨੂੰ ਪਤਾ ਅੱਜ ਗ੍ਰਹਿ ਲੱਗਾ ਹੋਇਆ ਆ, ਚੰਦਰ ਗ੍ਰਹਿ ਲੱਗਾ, ਤਾਂ ਕਰਕੇ ਮੰਮੀ ਕਹਿੰਦੇ ਸੀ ਕੋਈ ਵੀ ਜੂਠਾ ਭਾਂਡਾ ਘਰ ਵਿੱਚ ਨਹੀਂ ਰੱਖਣਾ ਹੈਗਾ, ਸਾਰੇ ਧੋ ਦੇਣੇ ਆ। ਫਿਰ ਰੱਜੀ ਫਟਾਫਟ ਸਾਰੀ ਮਤਲਬ ਕੋਈ ਡਸਟਿੰਗ ਕਰਕੇ, ਸਫਾਈ ਕਰਕੇ, ਭਾਂਡੇ ਧੋ ਕੇ ਹੁਣ ਆਈ ਹੈਗੀ ਆ ਤੇ ਇਹਨਾਂ ਦੋਨਾਂ ਨੇ ਹੁਣ ਦੇਖਣਾ ਹੈਗਾ ਟੀਵੀ। ਤੇ ਦੋਸਤੋ, ਮੈਂ ਕਰਦੀ ਵਲੌਗ ਦਾ ਇੱਥੇ ਹੀ ਐਂਡ ਤੇ ਮਿਲਾਂਗੇ ਤੁਹਾਨੂੰ ਫੇਰ ਇੱਕ ਨਵੇਂ ਵਲੌਗ ਨਾਲ। ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਓਕੇ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਜਦ ਤੱਕ ਲਈ ਬਾਏ।